ਦੀਆਂ ਜ਼ਿੰਦਗੀਆਂ ਵਿੱਚ ਕੰਮ ਕਰੇ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਖੁਦਾਵੰਦ ਪਿਤਾ ਪਰਮੇਸ਼ਵਰ ਜੀ, ਅਸੀਂ ਤੇਰਾ ਧੰਨਵਾਦ ਕਰਦੇ, ਸ਼ੁਕਰ ਕਰਦੇ, ਤੁਹਾਡੇ ਨਾਮ ਦੀ ਤਾਰੀਫ ਕਰਦੇ ਮੇਰੇ ਪ੍ਰਭੂ ਜੀ। ਪਿਤਾ ਪਰਮੇਸ਼ਵਰ ਜੀ, ਅਸੀਂ ਧੰਨਵਾਦ ਕਰਦੇ ਅੱਜ ਦੇ ਦਿਨ ਲਈ ਮੇਰੇ ਪਿਤਾ ਪਰਮੇਸ਼ਵਰ, ਮੇਰੇ ਖੁਦਾਵੰਦ ਪਿਤਾ ਪ੍ਰਭੂ ਜੀ। ਪਿਤਾ ਪਰਮੇਸ਼ਵਰ ਜੋ ਅੱਜ ਦਾ ਸਮਾਂ ਪਿਤਾ ਪਰਮੇਸ਼ਵਰ ਜੀ ਸਾਡੀ ਸਭ ਦੀ ਜ਼ਿੰਦਗੀਆਂ ਵਿੱਚ ਬਖਸ਼ਿਆ ਮੇਰੇ ਪ੍ਰਭੂ ਜੀ। ਪਿਤਾ ਪਰਮੇਸ਼ਵਰ, ਖੁਦਾਵੰਦ ਪਿਤਾ ਪ੍ਰਭੂ ਜੀ, ਜੋ ਵੀ ਅੱਜ ਮੈਂ ਵਚਨ ਪਿਤਾ ਪਰਮੇਸ਼ਵਰ ਦੇ ਬ੍ਰਦਰ ਸਿਸਟਰ ਨਾਲ ਸ਼ੇਅਰ ਕਰਨ ਜਾ ਰਹੀ ਪਿਤਾ ਪਰਮੇਸ਼ਵਰ ਜੀ, ਇੱਕ ਇੱਕ ਲਫ਼ਜ਼ ਪਿਤਾ ਪਰਮੇਸ਼ਵਰ ਜੀ ਤੁਹਾਡੇ ਤਰਫ ਹੋਵੇ ਪਿਤਾ ਪਰਮੇਸ਼ਵਰ, ਹਰ ਇੱਕ ਦੀ ਜ਼ਿੰਦਗੀ ਨੂੰ ਬਦਲਣ ਵਾਲਾ ਹੋਵੇ। ਧੰਨਵਾਦ ਸਹਿਤ ਇਸ ਦੁਆ ਨੂੰ ਤੁਹਾਡੇ ਪਿਆਰੇ ਪੁੱਤਰ ਆਪਣੇ ਮੁਕਤੀ ਦਾਤਾ ਪ੍ਰਭੂ ਯਿਸੂ ਨਾਸਰੀ ਦੇ ਨਾਮ ਵਿੱਚ ਮੰਗ ਕੇ ਪਿਤਾ ਯਹੋਵਾ ਤੋਂ ਪਾ ਲੈਂਦੇ ਹਾਂ। ਆਮੀਨ, ਹਾਲੇਲੂਇਆ। ਤੇ ਜੋ ਮੇਰਾ ਅੱਜ ਦਾ ਟੌਪਿਕ ਹੈਗਾ ਆ, ਉਹ ਹੈਗਾ ਕਿ ਸਾਨੂੰ ਹਰ ਟਾਈਮ ਕੀ ਆ ਪਰਮੇਸ਼ਵਰ ਦਾ ਧੰਨਵਾਦ ਕਰਦੇ ਰਹਿਣਾ ਚਾਹੀਦਾ ਹੈ। ਹਾਲੇਲੂਇਆ। ਤੇ ਅਸੀਂ ਜਦੋਂ ਅਹ, ਅਸੀਂ ਪਰਮੇਸ਼ਵਰ ਤੇ ਆਪਾਂ ਸਭ ਤੋਂ ਪਹਿਲਾਂ ਦੇਖਦੇ ਹਾਂ ਕਿ ਜਦੋਂ ਅਸੀਂ ਪਰਮੇਸ਼ਵਰ ਦੇ ਪਲਾਨ ਤੋਂ ਬਾਹਰ ਹੋ ਜਾਂਦੇ ਹਾਂ ਤਾਂ ਪਰਮੇਸ਼ਵਰ ਦੀ ਇੱਛਾ ਨੂੰ ਪੂਰਾ ਕਰਦੇ ਕਰਦੇ ਕਈ ਵਾਰੀ ਆਪਾਂ ਸਕਿਪ ਕਰ ਜਾਂਦੇ ਹਾਂ ਤੇ ਆਪਾਂ ਕਹਿੰਦੇ ਹਾਂ ਕਿ ਸਾਡੀ ਜ਼ਿੰਦਗੀ ਵਿੱਚ ਇਸ ਤਰ੍ਹਾਂ ਕਿਉਂ ਹੋ ਰਿਹਾ ਆ, ਕਿ ਕਿ ਸਾਨੂੰ ਕੀ ਕਰਨ ਦੀ ਜ਼ਰੂਰਤ ਆ ਕਿ ਅਸੀਂ ਪਰਮੇਸ਼ਵਰ ਦੇ ਕੀ ਆ ਪਲਾਨ ਵਿੱਚ ਬਣੇ ਰਹੀਏ। ਹਾਲੇਲੂਇਆ। ਕਿਸ ਤਰ੍ਹਾਂ ਅਸੀਂ ਉਸਦੀ ਇੱਛਾ ਵਿੱਚ ਬਣੇ ਰਹਿ ਸਕਦੇ ਹਾਂ। ਤੇ ਆਪਾਂ ਦੇਖਾਂਗੇ ਕਿ ਜਿਵੇਂ ਤੁਸੀਂ ਤੇ ਮੈਂ ਵੀ ਜਾਣਦੀ ਹਾਂ ਕਿ ਜਦੋਂ ਜਦੋਂ ਪਰਮੇਸ਼ਵਰ ਨੇ ਸਾਨੂੰ ਬਣਾਇਆ ਸੀਗਾ ਕਿ ਪਰਮੇਸ਼ਵਰ ਦੀ ਕੀ ਇੱਛਾ ਸੀਗਾ, ਉਸਨੇ ਇਨਸਾਨ ਨੂੰ ਕਿਉਂ ਬਣਾਇਆ ਸੀਗਾ। ਹਾਲੇਲੂਇਆ। ਪਰਮੇਸ਼ਵਰ ਚਾਹੁੰਦੇ ਸਨ ਕਿ ਜਿਹੜਾ ਮਨੁੱਖ ਆ ਉਹ ਪਰਮੇਸ਼ਵਰ ਦੀ ਸ਼ਾ- ਸੰਗਤੀ ਵਿੱਚ ਰਹੇ, ਉਹਦਾ ਧੰਨਵਾਦ ਕਰਦਾ ਰਹੇ। ਹਾਲੇਲੂਇਆ। bible ਕੀ ਦੱਸਦੀ ਆ ਕਿ ਪਰਮੇਸ਼ਵਰ ਪੂਰਨ ਅਨੁਵਾਦ ਕਰੀਏ ਕਿ ਸਾਨੂੰ ਕਿ ਪਰਮੇਸ਼ਵਰ ਦਾ ਪੂਰੇ ਦਿਲ ਤੋਂ ਕੀ ਆ ਧੰਨਵਾਦ ਕਰਦੇ ਰਹਿਣਾ ਚਾਹੀਦਾ। ਕੋਈ ਵੀ ਅਜਿਹਾ ਵਿਅਕਤੀ ਨਹੀਂ ਹੋਵੇਗਾ ਆਪਾਂ ਦੇਖਦੇ ਹਾਂ ਕਿ ਜਿਹੜਾ ਪਰਮੇਸ਼ਵਰ ਦਾ ਧੰਨਵਾਦ ਨਹੀਂ ਕਰਦਾ। ਹਾਲੇਲੂਇਆ। ਆਪਾਂ ਕਹਿੰਦੇ ਰਹਿੰਦੇ ਹਾਂ ਕਿ ਅਸੀਂ ਤਾਂ ਪਰਮੇਸ਼ਵਰ ਦਾ ਧੰਨਵਾਦ ਵੀ ਕਰਦੇ ਰਹਿੰਦੇ ਹਾਂ, ਪਰ ਸਾਡੀ ਜ਼ਿੰਦਗੀ ਅਸੀਂ ਬਲੈਸ ਕਿਉਂ ਨਹੀਂ ਹੈ ਹੈਗੇ? ਤਾਂ bible ਇਹਦੇ ਬਾਰੇ ਕੀ ਦੱਸਦੀ ਆ? ਇਹ ਕਿਉਂਕਿ ਜਿਹੜੀ bible ਹੈ ਸਭ ਤੋਂ ਵੱਡੀ ਕੀ ਆ ਕੁੰਜੀ ਆ ਸਾਡੇ ਬਲੈਸ ਹੋਣ ਲਈ, ਸਾਡੇ ਛੁਟਕਾਰੇ ਲਈ, ਸਾਡੀ ਪ੍ਰੋਬਲਮਾਂ ਤੋਂ ਬਾਹਰ ਨਿਕਲਣ ਲਈ, ਸਾਡੇ ਬੰਧਨਾਂ ਨੂੰ ਤੋੜਨ ਲਈ। ਜਦੋਂ ਅਸੀਂ ਪਰਮੇਸ਼ਵਰ ਦੀ ਪਵਿੱਤਰ bible ਵਿੱਚੋਂ ਉਹਦੀ ਸੰਗਤੀ ਕਰਦੇ ਹਾਂ, ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ, ਤਾਂ ਉਹਦੀ ਆਰਾਧਨਾ ਕਰਦੇ, ਧੰਨਵਾਦ ਸਹਿਤ ਤਾਂ ਕੀ ਹੈ ਪਰਮੇਸ਼ਵਰ ਨੂੰ ਅਸੀਂ thanks ਦਿੰਦੇ ਹਾਂ। ਤਾਂ ਰੂਟੀਨ ਵਿੱਚ ਇਸ ਤਰ੍ਹਾਂ ਦਾ ਸਾਨੂੰ ਕੀ ਹੈ ਕੰਮ ਹਰ ਇੱਕ ਨੂੰ ਕਰਦੇ ਰਹਿਣਾ ਚਾਹੀਦਾ। ਹਾਲੇਲੂਇਆ। ਕਿ ਸਾਨੂੰ ਇਹ ਨਹੀਂ ਦੇਖਣਾ ਚਾਹੀਦਾ ਕਿ ਸਾਡੇ ਤੇ ਹਾਲਾਤ ਕਿਹੋ ਜਿਹੇ ਆ, ਕਿ ਕਈ ਵਾਰੀ ਆਪਣੇ ਤੇ ਏਦਾਂ ਦਾ ਸਮਾਂ ਵੀ ਆ ਜਾਂਦਾ ਆ ਕਿ ਕਈ ਟਾਈਮ ਆਪਾਂ ਚੰਗੇ ਵੀ ਹੁੰਦੇ ਆ, ਕਈ ਵਾਰੀ ਆਪਣੇ ਤੇ ਜਿਹੜਾ ਸਮਾਂ ਆ ਪਰ ਇਹ ਕੋਈ ਜੋ ਸ਼ੈਤਾਨ ਵੱਲੋਂ ਪਿਆ ਹੁੰਦਾ ਮਾੜਾ ਸਮਾਂ ਵੀ ਆ ਜਾਂਦੇ ਆ, ਤੇ ਆਪਾਂ ਉਸ ਵੇਲੇ ਕਹਿ ਦਿੰਦੇ ਆ ਕਿ ਸਾਡੀ ਜ਼ਿੰਦਗੀ ਵਿੱਚ ਇਹ ਸ਼ੈਤਾਨ ਨੇ ਕੀਤਾ ਆ। ਕਈ ਵਾਰੀ ਜਦੋਂ ਅਸੀਂ ਪਰਮੇਸ਼ਵਰ ਤੋਂ ਦੂਰ ਹੋ ਜਾਂਦੇ ਹਾਂ ਤਾਂ ਅਸੀਂ ਪਰਮੇਸ਼ਵਰ ਦੇ ਨੇੜੇ ਆਉਣ ਲਈ ਕਈ ਵਾਰੀ ਸਾਡੀ ਜ਼ਿੰਦਗੀਆਂ ਵਿੱਚ ਕੀ ਆ ਤੂੰ ਅਹ ਕਈ ਵਾਰੀ ਏਦਾਂ ਦੀਆਂ ਚੀਜ਼ਾਂ ਸਟਰਗਲ ਆਉਂਦੀ ਆ ਕਿ ਅਸੀਂ ਕਿ ਪਰਮੇਸ਼ਵਰ ਦੇ ਨੇੜੇ ਜਾਈਏ। ਹਾਲੇਲੂਇਆ। ਸਾਨੂੰ ਕਿ ਹਰ ਟਾਈਮ ਜਿਹੜਾ ਹੈ ਕਿ ਪਰਮੇਸ਼ਵਰ ਦਾ ਧੰਨਵਾਦ ਕਰਦੇ ਰਹਿਣਾ ਚਾਹੀਦਾ ਹੈ, ਚਾਹੇ ਸਾਡੀ ਜ਼ਿੰਦਗੀ ਵਿੱਚ ਕੋਈ ਵੀ ਸਟਰਗਲ ਆਵੇ, ਤੇ ਸਟਰਗਲ ਚੱਲ ਰਹੀ ਹੋਵੇ ਕਿ ਸਾਨੂੰ ਕੀ ਆ, ਕਿਉਂਕਿ ਜਿਹੜੀ ਪਰਮੇਸ਼ਵਰ ਦੀ ਹੈ ਨਾ ਨਜ਼ਰ ਉਹ ਸਾਡੇ ਵੱਲ ਹੁੰਦੀ ਆ, ਉਹ ਸਾਡੀ ਦੁਆ ਨੂੰ ਸੁਣ ਰਿਹਾ ਹੁੰਦਾ ਆ, ਉਹ ਸਾਡੀ ਦੁਆ ਨੂੰ ਕੀ ਆ ਕੰਨ ਲਾ ਕੇ ਸੁਣ ਰਿਹਾ ਹੁੰਦਾ ਹੈ ਕਿ ਮੇਰਾ ਬੇਟੀ ਮੇਰੇ ਲਈ ਧੰਨਵਾਦ ਕਰਦਾ ਆ ਤੇ ਮੈਂ ਇਹਦੀ ਦੁਆ ਨੂੰ ਆ ਕੀ ਆਪਾਂ ਕੰਨ ਲਾ ਕੇ ਸੁਣਾਂਗੇ। ਹਾਲੇਲੂਇਆ। ਤੇ ਸਭ ਤੋਂ ਪਹਿਲਾਂ ਆਪਾਂ ਵਚਨ ਵਿੱਚ ਜਾਵਾਂਗੇ ਤੇ ਮੈਂ ਜ਼ਬੂਰ ਚੌਂਤੀ ਉਹਦੀ ਇੱਕ ਤੋਂ ਲੈ ਕੇ ਪੰਜ ਆਇਤ ਤੱਕ ਪੜਾਂਗੀ। ਹਾਲੇਲੂਇਆ। ਮੈਂ ਹਰ ਵੇਲੇ ਯਹੋਵਾ ਨੂੰ ਮੁਬਾਰਕ ਆਖਾਂਗਾ ਅਤੇ ਉਸਦੀ ਉਸਤਤ ਸਦਾ ਮੇਰੇ ਮੂੰਹ ਵਿੱਚ ਹੋਵੇਗੀ। ਮੇਰੀ ਜਾਨ ਯਹੋਵਾ ਵਿੱਚ ਆਪਣੀ ਆਪ ਨੂੰ ਵਡਿਆਵੇਗੀ। ਮਸਕੀਨ ਸੁਣ ਕੇ ਆਨੰਦ ਹੋਣਗੇ, ਮੇਰੇ ਨਾਲ ਰਲ ਕੇ ਯਹੋਵਾ ਦੀ ਵਡਿਆਈ ਕਰੋ। ਰਲ ਮਿਲ ਕੇ ਅਸੀਂ ਉਹਦੇ ਨਾਮ ਨੂੰ ਸਲਾਹੀਏ। ਮੈਂ ਯਹੋਵਾ ਨੂੰ ਭਾਲਿਆ ਅਤੇ ਉਸਨੇ ਮੈਨੂੰ ਉੱਤਰ ਦਿੱਤਾ ਅਤੇ ਮੇਰੀਆਂ ਸਭਨਾਂ ਫੈਜ਼ਲਾਂ ਤੇ ਮੈਨੂੰ ਛਡਾਇਆ। ਉਸਨੇ ਉਹਦੇ ਵੱਲ ਤੱਕਿਆ ਅਤੇ ਉਹ ਉਜਲੇ ਹੋ ਗਏ ਅਤੇ ਉਹਨਾਂ ਦੇ ਮੂੰਹ ਕਾਲੇ ਨਾ ਹੋਣਗੇ। ਹਾਲੇਲੂਇਆ। ਇਹਦੇ ਵਿੱਚ ਦਾਊਦ ਪਾਤਸ਼ਾਹ ਕੀ ਦੱਸਦੇ ਆ ਕਿ ਪਰਮੇਸ਼ਵਰ ਦਾ ਜੋ ਦਾਸ ਦਾਊਦ ਪਾਤਸ਼ਾਹ ਸੀ ਉਹ ਕੀ ਦੱਸਦਾ ਸੀਗਾ ਕਿ ਕੋਈ ਵੀ ਅਜਿਹਾ ਸਮਾਂ ਨਹੀਂ ਸੀਗਾ ਜਦੋਂ ਪਰਮੇਸ਼ਵਰ ਦਾ ਧੰਨਵਾਦ ਨਹੀਂ ਕਰਦਾ ਸੀਗਾ। ਉਹਦੀ ਜ਼ਿੰਦਗੀ ਵਿੱਚ ਵੀ ਸਟਰਗਲ ਆਈ, ਚੰਗਾ ਤੇ ਮਾੜਾ ਸਮਾਂ ਆਇਆ, ਪਰ ਇਹਦੇ ਵਿੱਚ ਇੱਕ ਚੀਜ਼ ਦੇਖਦੇ ਹਾਂ ਕਿ ਉਹਨੇ ਜਿੰਨਾ ਵੀ ਟਾਈਮ ਇੱਕ ਚੀਜ਼ ਉਹ ਉਹ ਸੀਗੀ ਜਿਹੜੀ ਉਹ ਕ- ਕਦੀ ਵੀ ਉਹ ਉਹਨੂੰ ਅੱਡ ਨਹੀਂ ਕਰਦੀ ਸੀਗੀ। ਉਹ ਕੀ ਸੀਗਾ? ਪਰਮੇਸ਼ਵਰ ਦਾ ਧੰਨਵਾਦ ਕਰਨਾ। ਕਿਉਂਕਿ ਉਹ ਤਾਂ ਉਹਦੇ ਤੇ ਜ਼ਿੰਦਗੀ ਵਿੱਚ ਮਾੜਾ ਵੀ ਟਾਈਮ ਆਇਆ, ਪਰ ਉਹਨੇ ਇੱਕੋ ਹੀ ਚੀਜ਼ ਸੋਚੀ ਸੀਗੀ ਜੋ ਉਹ ਸ਼ੁਰੂ ਤੋਂ ਕਰਦਾ ਹੁੰਦਾ ਸੀ ਕਿ ਮੈਂ ਪਰਮੇਸ਼ਵਰ ਦਾ ਧੰਨਵਾਦ ਕਰਨਾ ਨਹੀਂ ਛੱਡਣਾ। ਹਾਲੇਲੂਇਆ। ਤੇ ਤੇ ਆਪਾਂ ਦੇਖਦੇ ਹਾਂ ਕਿ ਆਪ ਕਿ ਸਾਨੂੰ ਕੀ ਹਮੇਸ਼ਾ ਪਰਮੇਸ਼ਵਰ ਦਾ ਧੰਨਵਾਦ ਕਰਦੇ ਰਹਿਣੇ ਚਾਹੀਦੇ, ਚਾਹੇ ਸਾਡੇ ਤੇ ਮਾੜਾ ਸਮਾਂ ਚੱਲ ਰਿਹਾ ਆ। ਤੇ ਹੁਣ ਆਪਾਂ ਨੂੰ ਕੀ ਕ- ਇਹ ਇਹ- ਆਪਾਂ ਦੇਖਦੇ ਹਾਂ ਕਿ ਸਾਨੂੰ ਹੁਣ ਕੀ ਕਰਨ ਦੀ ਲੋੜ ਆ ਕਿ ਜਿਹੜਾ ਕੀ ਹੈ ਇਹ ਟਾਈਮ ਆ ਸਾਡੇ ਤੋਂ ਚਲਾ ਜਾ। ਹਾਲੇਲੂਇਆ। ਜਿਹੜੇ ਪਰਮੇਸ਼ਵਰ ਦੇ ਲੋਕ ਹੁੰਦੇ ਆ, ਜਦੋਂ ਦੂਜੇ ਲੋਕ ਉਹਨਾਂ ਨੂੰ ਵਾਚ ਕਰਦੇ ਆ, ਦੇਖਦੇ ਆ, ਜਦੋਂ ਸਾਡੇ ਤੇ ਮੁਸ਼ਕਲਾਂ ਵਿੱਚ ਹੁੰਦੇ ਆ, ਜਦੋਂ ਅਸੀਂ ਮੁਸ਼ਕਲਾਂ ਤੋਂ ਬਾਹਰ ਵੀ ਨਿਕਲਦੇ ਆ, ਤਾਂ ਉਹ ਲੋਕ ਸਾਡੇ ਵੱਲ ਕੀ ਦੇਖਦੇ ਆ ਕਿ ਇਹ ਬਾਈ- bible ਦੱਸਦੀ ਆ ਕਿ ਉਹ ਜਦੋਂ ਜਦੋਂ ਯਿਸੂ Masih ਯਰੂਸ਼ਲਮ ਵਿੱਚ ਪ੍ਰਚਾਰ ਕਰਦੇ ਰਹੇ ਸੀਗੇ, healing ਕਰਦੇ ਸੀ, ਡਿਲੀਵਰੈਂਸ ਕਰਦੇ ਸੀਗੇ, ਤੇ ਜਿਹੜੇ ਫਰੀਸੀ ਸੀ ਯਿਸੂ Masih ਨੂੰ ਦੇਖ ਰਹੇ ਸੀ। ਜਦੋਂ ਉਹ ਕਰੂਸ ਤੇ ਚੜਾਏ ਗਏ, ਜਦੋਂ ਉਹਨਾਂ ਨੂੰ ਕਬਰ ਵਿੱਚ ਰੱਖਿਆ ਗਿਆ, ਉਹਨਾਂ ਨੇ ਕੀ ਕਿਹਾ ਸੀਗਾ ਕਿ ਕਿ ਜਿਹੜੀ ਇਹਨਾਂ ਫਰੀਸੀਆਂ ਨੇ ਕੀ ਕਹਿ ਦਿੱਤਾ ਸੀ ਕਿ ਜਿਹੜੀ ਇਹਨਾਂ ਪ੍ਰਭੂ ਯਿਸੂ Masih ਦੀ ਕਬਰ ਦੇ ਬਾਹਰ ਪਹਿਰੇਦਾਰ ਨੂੰ ਰੱਖਿਆ ਜਾਏ, ਕਿਉਂਕਿ ਉਹਨਾਂ ਨੂੰ ਪ- ਪਤਾ ਸੀਗਾ ਕਿ ਜੋ ਯਿਸੂ Masih ਦੇ ਮੂੰਹੋਂ ਨਿਕਲਿਆ ਸ਼ਬਦ ਸੀਗਾ ਕਿ ਉਹ ਦੁਬਾਰਾ ਜੀ ਉੱਠਣ ਦਾ, ਉਹਨੇ ਕਿਹਾ ਸੀ ਕਿ ਉੱਠ ਨਾ ਖੜੇ। ਉਹ ਕੀ ਸੀਗਾ ਕਿ ਉਹ ਦੇਖਦੇ ਸੀਗੇ ਕਿ ਅਸੀਂ ਹਨਾ ਪਰਮੇ ਦੇਖੀਏ ਕਿ ਯਿਸੂ Masih ਦੁਬਾਰਾ ਨਾ ਉੱਠ ਖੜੇ। ਹਾਲੇਲੂਇਆ। ਜਦੋਂ ਅਸੀਂ ਮੁਸ਼ਕਲ ਵਿੱਚ ਹੁੰਦੇ ਆ ਤੇ ਸਾਨੂੰ ਕੀ ਆ ਧੰਨਵਾਦ ਕਰਦੇ ਰਹਿਣਾ ਚਾਹੀਦਾ ਆ। ਕਿ ਕਈ ਵਾਰੀ ਸਾਡੇ ਜਿਹੜਾ ਆ ਅਸੀਂ ਡਬਲ ਮਾਈਂਡ ਹੋ ਜਾਂਦੇ ਆ, ਸਾਡੇ ਤਰ੍ਹਾਂ ਵਿੱਚ ਦੋ ਤਰ੍ਹਾਂ ਦੀਆਂ ਸੋਚਾਂ ਆ ਜਾਂਦੀਆਂ ਆ, ਠੀਕ ਆ, ਹਾਲੇਲੂਇਆ। ਤੇ ਇੱਕ ਤਰਫ ਤਾਂ ਆਪਾਂ ਕੀ ਕਹਿੰਦੇ ਆ ਕਿ ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ, ਦੂਜੀ ਟਾਈਮ ਕੀ ਅਸੀਂ ਇਹਨਾਂ ਚ ਜਿਹੜੀਆਂ ਚੀਜ਼ਾਂ ਆ ਆਪਾਂ ਅੱਗੇ ਆਪਾਂ ਕੀ ਆ ਅਗੇਂਸਟ ਹੋ ਜਾਂਦੇ ਆ ਕਿ ਆਪਾਂ ਨੂੰ ਕੀ ਆ ਮੌਸਮੀ Masih ਦੀ ਤਰ੍ਹਾਂ ਨਹੀਂ ਕਿ ਜਿੱਦਾਂ ਮੌਸਮ ਬਦਲ ਜਾਂਦਾ ਸਾਨੂੰ ਕੀ ਆ ਉੱਦਾਂ ਤੇ ਨਹੀਂ ਹੋਣਾ ਚਾਹੀਦਾ, ਚਾਹੇ ਸਾਡੇ ਤੇ ਮਾੜਾ ਆਵੇ ਟਾਈਮ ਚਾਹੇ ਚੰਗਾ ਆ, ਕਿ ਉਸ ਟਾਈਮ ਸਾਨੂੰ ਕੀ ਆ ਪਰਮੇਸ਼ਵਰ ਦਾ ਧੰਨਵਾਦ ਕਰਦੇ ਰਹਿਣੇ ਚਾਹੀਦੇ। ਹਾਲੇਲੂਇਆ। ਜਦੋਂ ਅਸੀਂ ਹਮੇਸ਼ਾ ਪਰਮੇਸ਼ਵਰ ਵੱਲ ਤੱਕਦੇ ਹਾਂ, ਉਹਦਾ ਧੰਨਵਾਦ ਕਰਦੇ ਰਹਿੰਦੇ ਹਾਂ, ਤੇ ਚਾਹੇ ਸਾਡੇ ਵਿੱਚ ਕੋਈ ਵੀ ਹਾਲਾਤ ਰਹੇ, ਧੰਨਵਾਦ ਸਾਨੂੰ ਕੀ ਆ ਕਰਦੇ ਰਹਿਣਾ ਚਾਹੀਦਾ ਆ। ਤੇ ਜੇ ਜਦੋਂ ਇਹ ਚੀਜ਼ਾਂ ਕਿਵੇਂ ਚੇਂਜ ਹੋਣਗੀਆਂ ਸਾਡੀ ਜ਼ਿੰਦਗੀ ਵਿੱਚ? ਜਦੋਂ ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਾਂਗੇ। ਉਸਨੇ ਕਿਹਾ ਕਿ ਜਿੰਨਿਆਂ ਨੇ ਤੇਰੇ ਵੱਲ ਤੱਕਿਆ, ਉਹ ਕਿਉਂਕਿ ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ ਕਿ ਜਿੰਨਿਆਂ ਨੇ ਤੇਰੇ ਵੱਲ ਤੱਕਿਆ ਤੂੰ ਉਹਨਾਂ ਨੂੰ ਕਦੇ ਵੀ ਸ਼ਰਮਿੰਦਾ ਨਹੀਂ ਹੋਣ ਦਿੱਤਾ, ਜਿੰਨਿਆਂ ਨੇ ਤੇਰੇ ਮੂੰਹ ਵੱਲ ਤੱਕਿਆ ਤੂੰ ਕਦੇ ਵੀ ਉਹਨਾਂ ਨੂੰ ਸ਼ਰਮਿੰਦਾ ਨਹੀਂ ਹੋਣ ਦਿੱਤਾ। ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਦਾ ਵਚਨ ਸਾਫ਼-ਸਾਫ਼ ਕਹਿੰਦਾ ਆ ਕਿ ਜਦੋਂ ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ, ਅਸੀਂ ਉਹਦੇ ਮੂੰਹ ਵੱਲ ਦੇਖਦੇ ਹਾਂ ਕਿ ਪਰਮੇਸ਼ਵਰ ਸਾਡੀ ਜੀਵਨ ਜੀਵਨ ਵਿੱਚ ਸਟਰਗਲ ਚੱਲ ਰਿਹਾ ਆ, ਕਠਿਨਾਈਆਂ ਆ ਰਹੀਆਂ, ਕਿ ਪਰਮੇਸ਼ਵਰ ਸਾਨੂੰ ਕੀ ਆ ਇਸ ਟਾਈਮ ਤੋਂ ਤੂੰ ਸਾਨੂੰ ਕੀ ਆ ਬਾਹਰ ਕੱਢ। ਹਾਲੇਲੂਇਆ। ਤੇ ਕਈ ਵਾਰੀ ਕੀ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਮੇਰੇ ਭੈਣ ਭਰਾ ਕਿ ਕਈ ਵਾਰੀ ਸਾਡੇ ਤੇ ਏਦਾਂ ਦਾ ਸਮਾਂ ਆ ਜਾਂਦਾ ਆ ਕਿ ਇੱਕ ਤਰਫ ਤਾਂ ਆਪਾਂ ਕਹਿੰਦੇ ਰਹਿੰਦੇ ਹਾਂ ਕਿ ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰ ਰਹੇ ਹਾਂ, ਤੇ ਦੂਜੇ ਟਾਈਮ ਆਪਾਂ ਦੂਜੀ ਤਰਫ ਕੀ ਦੇਖ ਰਹੇ ਹਾਂ ਕਿ ਆਪਾਂ ਕੀ ਦੇਖਦੇ ਹਾਂ ਕਿ ਅਸੀਂ ਕੁੜਕੁੜਾਉਣਾ ਵੀ ਸ਼ੁਰੂ ਕਰ ਦਿੰਦੇ ਹਾਂ, ਕਿਉਂਕਿ ਅਸੀਂ ਕਹਿੰਦੇ ਕਿ ਪਰਮੇਸ਼ਵਰ ਸਾਡੇ ਤੇ ਬੁਰਾ ਸਮਾਂ ਕਿਉਂ ਆਇਆ ਆ। ਇੱਕ ਤਰਫ ਤਾਂ ਆਪਾਂ ਕਹਿੰਦੇ ਕਿ ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰ ਰਹੇ ਹਾਂ, ਪਰਮੇਸ਼ਵਰ ਵਿੱਚ ਬਚਾਏ ਗਏ ਹਾਂ, ਪਰ ਦੂਜੀ ਤਰਫ ਅਸੀਂ ਕੁੜਕੁੜਾਉਂਦੇ ਰਹਿੰਦੇ ਹਾਂ। ਤਾਂ ਪਰਮੇਸ਼ਵਰ ਨੇ ਕੀ ਕਿਹਾ ਕਿ ਇੱਕ ਸਾਨੂੰ ਕੀ ਹੈ ਬੇੜੀ ਵਿੱਚ ਸਵਾਰ ਹੋਣਾ ਚਾਹੀਦਾ, ਜਾਂ ਤਾਂ ਅਸੀਂ ਉਹਦਾ ਧੰਨਵਾਦ ਕਰੀਏ ਜਾਂ ਸਾਨੂੰ ਕੀ ਕੀ ਕੁੜਕੁੜਾਉਣਾ ਬੰਦ ਕਰ ਦਈਏ। ਚਾਹੇ ਸਾਡੇ ਜੀਵਨ ਵਿੱਚ ਚਾਹੇ ਕੋਈ ਵੀ ਦ- ਦੁੱਖ ਆਵੇ, ਤਕਲੀਫ ਆਵੇ, ਚਾਹੇ ਸਾਡੀ ਜੋਬ ਵੀ ਕਿਉਂ ਨਾ ਛੁੱਟ ਜਾਵੇ, ਪਰ ਸਾਨੂੰ ਕਿ ਉਸ ਟਾਈਮ ਕੀ ਆ ਪਰਮੇਸ਼ਵਰ ਦਾ ਧੰਨਵਾਦ ਕਰਦੇ ਰਹਿਣਾ ਚਾਹੀਦਾ। ਤੇ ਮੈਂ ਆਪਣੀ ਜ਼ਿੰਦਗੀ ਦੀ ਇੱਕ ਛੋਟੀ ਜਿਹੀ ਗਵਾਹੀ ਦੱਸੂਗੀ ਅਗਲੀ ਵਰਸ ਪੜ੍ਹਨ ਤੋਂ ਪਹਿਲਾਂ। ਤੇ ਜਦੋਂ ਆਪਣਾ ਈਸਟਰ ਦਾ ਆਪਣਾ ਈਸਟਰ ਸੀ ਅਪ੍ਰੈਲ ਵਿੱਚ, ਉਹਦੇ ਤੋਂ ਪਹਿਲਾਂ ਕੀ ਆ ਮੇਰਾ ਤੇ ਜਰਨੈਲ ਦਾ ਦੋਨਾਂ ਦਾ ਕੰਮ ਛੁੱਟ ਗਿਆ ਕਿ ਮੈਂ ਜਿੱਥੇ ਪੰਜ ਸਾਲ ਤੋਂ ਕੰਮ ਕਰ ਰਹੀ ਸੀ, ਸਾਨੂੰ ਉਹਨਾਂ ਨੇ ਇੱਕ ਵਾਰ ਵੀ ਨਹੀਂ ਕਿਹਾ ਕਿ ਰਹੋ, ਉਹਨਾਂ ਨੇ ਸਿਰਫ ਇਹ ਕਹਿ ਦਿੱਤਾ ਕਿ ਤੁਹਾਡੀ ਜਰਨੈਲ ਦੀ ਇੰਸ਼ੋਰੈਂਸ ਨਹੀਂ ਪੇ ਹੋ ਰਹੀ ਆ, ਕਿ ਉਹਨਾਂ ਨੇ ਕਾਫੀ ਚੀਜ਼ਾਂ ਸਾਡੇ ਅੱਗੇ ਰੱਖ ਦਿੱਤੀਆਂ ਕਿ ਜਿਹੜਾ ਕੀ ਆ ਸਾਡਾ ਕੰਮ ਛੁੱਟ ਗਿਆ। ਪਰ ਅਸੀਂ ਘਰ ਆ ਕੇ ਕੁਛ ਨਹੀਂ ਕਿਹਾ, ਅਸੀਂ ਸਿਰਫ ਪਰਮੇਸ਼ਵਰ ਅੱਗੇ ਦੁਆ ਕੀਤੀ ਕਿ ਪਰਮੇਸ਼ਵਰ ਤੇਰੀ ਮਰਜ਼ੀ ਜਿਹੜੀ ਸਾਡੀ ਜ਼ਿੰਦਗੀ ਵਿੱਚ ਪੂਰੀ ਹੋਵੇ। ਹਾਲੇਲੂਇਆ। ਤੇ ਸਾਡੇ ਕੋਲ ਕੋਈ ਕੰਮ ਨਹੀਂ ਸੀਗਾ, ਨਾ ਸਾਡੇ ਕੋਲ ਪੈਸੇ ਸੀਗੇ, ਪਰ ਪਰਮੇਸ਼ਵਰ ਨੇ ਕੀ ਅਸੀਂ ਪਰਮੇਸ਼ਵਰ ਵਿੱਚ ਬਣੇ ਸੀ। ਅਸੀਂ ਸਿਰਫ ਇੱਕੋ ਹੀ ਦੁਆ ਕਰਦੇ ਸੀਗੇ ਕਿ ਪਰਮੇਸ਼ਵਰ ਤੇਰੀ ਮਰਜ਼ੀ ਜਿਹੜੀ ਹੈ ਸਾਡੀ ਜ਼ਿੰਦਗੀ ਵਿੱਚ ਪੂਰੀ ਹੋਵੇ। ਹਾਲੇਲੂਇਆ। ਤੇ ਜਿਵੇਂ ਜਿਵੇਂ ਤੁਹਾਨੂੰ ਪਤਾ ਹੈ ਕਿ ਉਸ ਟਾਈਮ ਪਾਸਟਰ ਹਰਨੂਰ, ਪਾਸਟਰ ਇਕਬਾਲ ਦਾ ਆਏ ਸੀਗੇ ਤੇ ਆਪਣੀਆਂ ਮੀਟਿੰਗਾਂ ਹੋਣੀ ਸੀ। ਅਸੀਂ ਖੁਦਾਵੰਦ ਦਾ ਧੰਨਵਾਦ ਕਰਦੇ ਹਾਂ ਕਿ ਅਸੀਂ ਉਹ ਸਭ ਮੀਟਿੰਗਾਂ ਨੂੰ ਕੀ ਹੈ ਜੁਆਇਨ ਕੀਤਾ ਤੇ ਅਸੀਂ ਸਿਰਫ ਇਹੀ ਕਿਹਾ ਕਿ ਪਰਮੇਸ਼ਵਰ ਜੋ ਵੀ ਤੇਰੀ ਮਰਜ਼ੀ ਉਹ ਸਾਡੀ ਜ਼ਿੰਦਗੀ ਵਿੱਚ ਪੂਰੀ ਹੋਵੇ। ਹਾਲੇਲੂਇਆ।
ਤੇ ਜਦੋਂ ਆਪਣੀਆਂ ਮੀਟਿੰਗਾਂ ਫਿਨਿਸ਼ ਹੋਈਆਂ, ਸੋ ਮੰਡੇ ਨੂੰ ਆਪਣੀ ਮੀਟਿੰਗ ਫਿਨਿਸ਼ ਹੋਈ, ਅਸੀਂ ਧੰਨਵਾਦ ਕੀਤਾ ਕਿ ਪਰਮੇਸ਼ਵਰ ਤੇਰੀ ਮਰਜ਼ੀ ਪੂਰੀ ਹੋਵੇ, ਕਿ ਅਸੀਂ ਧੰਨਵਾਦ ਕਰਦੇ ਹਾਂ ਕਿ ਜੋ ਤੂੰ ਸਾਨੂੰ ਆਪਣੀ ਹਜ਼ੂਰੀ ਵਿੱਚ ਬਣਾ ਸਕਿਆ, ਕਿ ਸ਼ਾਇਦ ਅਸੀਂ ਉਸ ਕੰਮ ਤੇ ਹੁੰਦੇ ਤਾਂ ਸਾਨੂੰ ਕਦੀ ਵੀ ਛੁੱਟੀ ਨਹੀਂ ਮਿਲਣੀ ਸੀ, ਕਿਉਂਕਿ ਈਸਟਰ ਦੇ ਟਾਈਮ ਤੇ ਤੁਹਾਨੂੰ ਪਤਾ ਹੈ ਕਿ ਆਪਣਾ ਬਹੁਤ ਕੰਮ ਹੁੰਦਾ ਹੈ ਤੇ ਆਪਾਂ ਨੂੰ ਜਿਹੜੇ ਆਪਣੇ ਮਾਲਕ ਆ ਉਹ ਛੁੱਟੀ ਨਹੀਂ ਦਿੰਦੇ। ਹਾਲੇਲੂਇਆ। ਤੇ ਉਸ ਤੋਂ ਬਾਅਦ ਇੱਕ ਦਿਨ ਮੈਂ ਤੇ ਜਰਨੈਲ ਅਸੀਂ ਪਾਰਕ ਵਿੱਚ ਜਾ ਰਹੇ ਸੀਗੇ, ਤਾਂ ਉੱਥੇ ਸ਼੍ਰੀਲੰਕਾ ਦੀਆਂ ਕੁੜੀਆਂ ਬੈਠੀਆਂ ਸੀਗੀਆਂ ਤੇ ਮੈਂ ਉਹਨਾਂ ਨੂੰ ਕੀ ਕੀਤਾ, ਇਵੈਂਜਲਿਜ਼ਮ ਕਰਨਾ ਸ਼ੁਰੂ ਕਰ ਦਿੱਤਾ, ਪਰਮੇਸ਼ਵਰ ਦਾ ਵਚਨ ਦੱਸਿਆ। ਮੈਂ ਦੱਸਿਆ ਕਿ ਪਰਮੇਸ਼ਵਰ ਤੇਰਾ ਮੈਂ ਧੰਨਵਾਦ ਕਰਦੀ ਹਾਂ ਕਿ ਸ਼ਾਇਦ ਤੂੰ ਮੈਨੂੰ ਇਸ ਟਾਈਮ ਨੂੰ ਚੁਣਿਆ ਸੀਗਾ ਕਿ ਮੈਂ ਤੇਰੇ ਖੁਸ਼ਖਬਰੀ ਦਾ ਪ੍ਰਚਾਰ ਇਹਨਾਂ ਭੈਣ ਭਰਾਵਾਂ ਨੂੰ ਦੱਸ ਸਕਾਂ। ਤੇ ਮੈਂ ਉਹਨਾਂ ਨੂੰ ਸਿਸਟਰ ਨੂੰ ਦੱਸਿਆ ਕਿ ਹਨਾ ਕਿ ਸਾਡੇ ਇੱਥੇ ਪਾਰਲੀਮੈਂਟ ਕੋਲ ਚਰਚ ਆ, ਕਿ ਤੁਸੀਂ ਚਰਚ ਜਾਂਦੇ, ਉਹਨਾਂ ਦਾ ਨਾਂ ਪੁੱਛਿਆ ਕਿ ਉਹਨਾਂ ਦੀ ਲਾਈਫ ਵਿੱਚ ਕੀ ਆ, ਤੇ ਉਹ ਬਹੁਤ ਖੁਸ਼ ਹੋਈਆਂ ਕਿ ਤੁਸੀਂ Masih ਵਿੱਚ ਆ, ਪਰ ਉਹਨਾਂ ਨੇ ਇਹ ਕਿਹਾ ਕਿ ਸਾਨੂੰ ਸਿਸਟਰ ਦੀ ਛੁੱਟੀ ਨਹੀਂ ਮਿਲਦੀ ਹੈਗੀ ਤੇ ਅਸੀਂ ਉਹਦੇ ਕਰਕੇ ਨਹੀਂ ਆ ਸਕਦੇ। ਤੇ ਉਸੇ ਟਾਈਮ ਪਾਰਕ ਵਿੱਚ ਇੱਕ ਮੈਡਮ ਸੀ, ਤਾਂ ਮੈਂ ਉਹ ਮੈਡਮ ਧਰਮਵੀਰ ਦੇ ਹਨਾ ਜਿਹੜੇ ਨਾਲ ਏਦਾਂ ਪੜ੍ਹਦੇ ਆ ਨਾ ਬੱਚੇ, ਉਹਨਾਂ ਉਹਨਾਂ ਦੀ ਮੰਮੀ ਸੀਗੀ। ਤਾਂ ਉਹ ਪੁੱਛਣ ਲੱਗ ਪਏ ਕਿ ਤੁਸੀਂ ਪਾਰਕ ਵਿੱਚ ਆਏ ਹੋ ਕਿ ਧਰਮਵੀਰ ਨੂੰ ਲੈ ਕੇ, ਕਿ ਹਰਪ੍ਰੀਤ ਤੂੰ ਅੱਗੇ ਤਾਂ ਇਸ ਟਾਈਮ ਕਦੀ ਆਉਂਦੀ ਨਹੀਂ ਸੀ। ਤਾਂ ਮੈਂ ਉਹਨੂੰ ਕਿਹਾ ਕਿ ਮੇਰੇ ਕੋਲ ਕੰਮ ਨਹੀਂ ਹੈਗਾ, ਤੇ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਹਰਪ੍ਰੀਤ ਆਪਣਾ ਨੰਬਰ ਦੇ ਤਾਂ ਮੈਂ ਤੈਨੂੰ ਹਨਾ ਕਾਲ ਕਰੂੰਗੀ ਕਿ ਜੇ ਮੇਰੇ ਕੋਲ ਕੋਈ ਕੰਮ ਹੋਇਆ। ਹਾਲੇਲੂਇਆ। ਤੇ ਉਸੇ ਟਾਈਮ ਅਸੀਂ ਜਦੋਂ ਘਰ ਆਏ ਤੇ ਘਰ ਆਉਂਦਿਆਂ ਨੂੰ ਹੀ ਮੈਨੂੰ ਜਿੱਦਾਂ ਟਾਈਮ ਇਹ ਫੋਨ ਆ ਗਿਆ ਮੈਡਮ ਦਾ ਕਿ ਮੈਨੂੰ ਕੰਮ ਮਿਲਿਆ। ਇੱਕ ਕੰਮ ਤੋਂ ਅੱਜ ਮੇਰਾ ਧੰਨਵਾਦ ਕਰਦੇ, ਇੱਕ ਤੋਂ ਦੋ, ਦੋ ਤੋਂ ਤਿੰਨ, ਤਿੰਨ ਤੋਂ ਚਾਰ। ਖੁਦਾਵੰਦ ਇੰਨਾ ਕੁ ਫਜ਼ਲ ਆ, ਇੰਨੀ ਕੁ ਰਹਿਮਤ ਆ ਕਿ ਜੇ ਅਸੀਂ ਉਹਦਾ ਧੰਨਵਾਦ ਕਰਦੇ ਸੀ ਕਿ ਮੇਰੇ ਕੋਲ ਇੱਕ ਘੰਟਾ ਵੀ ਫ੍ਰੀ ਨਹੀਂ ਹੁੰਦਾ ਪੂਰੇ ਛੇ ਦਿਨਾਂ ਵਿੱਚ, ਕਿਉਂਕਿ ਜੋ ਸੱਤਵਾਂ ਦਿਨ ਉਹ ਮੈਂ ਪਰਮੇਸ਼ਵਰ ਨੂੰ ਦਿੱਤਾ ਆ। ਮੈਨੂੰ ਬਹੁਤ ਜ਼ਿਆਦਾ ਲੋ- ਅਹ ਜੋ ਮਾਲਕ ਉਹ ਕਹਿੰਦੇ ਕਿ ਤੂੰ ਸੰਡੇ ਨਾਲ, ਮੈਂ ਸਿਰਫ ਇਹੀ ਕਿਹਾ ਕਿ ਮੈਂ ਸੈਟਰਡੇ ਤੱਕ ਕੰਮ ਕਰਨਾ ਹੈ ਤੇ ਜਿਹੜਾ ਸੰਡੇ ਉਹ ਮੈਂ ਪਰਮੇਸ਼ਵਰ ਦਾ ਧੰਨਵਾਦ ਕਰਨ ਲਈ ਆਪਣੀ ਚਰਚ ਵਿੱਚ ਜਾਂਦਾ। ਹਾਲੇਲੂਇਆ। ਤੇ ਇਹ ਸਭ ਕਿਉਂ ਹੋਇਆ ਮੇਰੀ ਜ਼ਿੰਦਗੀ ਵਿੱਚ? ਕਿਉਂਕਿ ਅਸੀਂ ਪਰਮੇਸ਼ਵਰ ਵਿੱਚ ਵੀ ਕੀ ਸੀਗੇ, ਅੜੇ ਤੇ ਖੜੇ ਰਹੇ। ਹਾਲੇਲੂਇਆ। ਜਦੋਂ ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਤਾਂ ਪਰਮੇਸ਼ਵਰ ਕੀ ਹੈ, ਸਾਡੀਆਂ ਦੁਆਵਾਂ ਪ੍ਰਾਰਥਨਾ ਨੂੰ ਸੁਣਦਾ। ਹਾਲੇਲੂਇਆ। ਤੇ ਹੁਣ ਆਪਾਂ ਇੱਕ ਆਇਤ ਦੇਖਾਂਗੇ ਮਤੀ ਉਹਦੀ ਤਿੰਨ ਦੀ ਉਹਦੀ ਸੱਤ ਵਿੱਚ। ਪਰ ਜਾਂ ਉਹਨਾਂ ਨੇ ਵੇਖਿਆ ਜੋ ਫਰੀਸੀ ਅਤੇ ਸੰਦੂਕੀਆਂ ਵਿੱਚ ਬਥੇਰੇ ਬਪਤਿਸਮਾ ਲੈਣ ਨੂੰ ਆਉਂਦੇ ਹਨ, ਤੇ ਉਹਨਾਂ ਨੂੰ ਕਿਹਾ ਕਿ ਸੱਪਾਂ ਦੇ ਬੱਚਿਓ, ਤੁਹਾਨੂੰ ਆਉਣੇ ਵੱਲ ਕੋਪ ਤੋਂ ਭੱਜਣਾ ਕਿਸ ਨੇ ਦੱਸਿਆ? ਹਾਲੇਲੂਇਆ। ਇਹਦੇ ਵਿੱਚ ਦੇਖਦੇ ਹਾਂ ਕਿ ਉਹਨਾਂ ਨੇ ਜਿਹੜੇ ਕੀ ਆ ਜੋ ਫਰੀਸੀ ਤੇ ਸੰਦੂਕੀ ਆ ਰਹੇ ਸਨ, ਉਹਨਾਂ ਨੂੰ ਸੱਪਾਂ ਦੇ ਬੱਚੇ ਕਿਉਂ ਕਿਹਾ? ਉਹਨਾਂ ਨੂੰ ਸ਼ੇਰ ਦੇ ਬੱਚੇ ਵੀ ਕਹਿ ਸਕਦਾ ਸੀ, ਗਿੱਦੜ ਦੇ ਬੱਚੇ ਵੀ ਕਹਿ ਸਕਦਾ, ਜਾਂ ਹੋਰ ਵੀ ਕਿਸੇ ਚੀਜ਼ ਦਾ ਇਹ ਬੱਚੇ ਕਹਿ ਸਕਦਾ, ਜਾਨਵਰ ਦੇ ਬੱਚੇ ਕਹਿ ਸਕਦਾ ਸੀ, ਕੰਪੇਅਰ ਕਰ ਸਕਦਾ ਸੀਗਾ। ਹਾਲੇਲੂਇਆ। ਸੱਪ ਸੱਪ ਨੂੰ ਉਹਨਾਂ ਨੇ ਕੀ, ਕਿਉਂ ਸੱਪ ਨੂੰ ਕਿਹਾ ਕਿ ਸੱਪਾਂ ਕਿ ਸੱਪਾਂ ਦੇ ਬੱਚਿਓ, ਸੱਪਾਂ ਦੇ ਬੱਚਿਓ, ਤੁਹਾਨੂੰ ਆਉਣ ਵੱਲ ਕੋਪ ਤੋਂ ਭੱਜਣਾ ਕਿਸ ਨੇ ਦੱਸਿਆ? ਹਾਲੇਲੂਇਆ। ਕਿਉਂਕਿ ਸੱਪ ਬਾਰੇ ਇਸ ਵਾਰ ਦੱਸਿਆ ਕਿ ਉਸਦੀਆਂ ਜਿਹੜੀਆਂ ਜੀਭਾਂ ਦੋ ਹੁੰਦੀਆਂ ਆ, ਕਿ ਉਹ ਲੋਕ ਜਿਹੜੇ, ਕਿਉਂਕਿ ਉਹ ਇਹ ਨੀ ਹੈਗਾ ਕਿ ਆਪਾਂ ਸੱਪ ਨੂੰ ਸ਼ੈਤਾਨ ਕਹਿ ਦਿੰਦੇ। ਹਾਲੇਲੂਇਆ। ਕਈ ਵਾਰੀ ਕੀ ਆ, ਜਿਹੜੀਆਂ ਸਾਡੀਆਂ ਦੋ ਤਰਫ ਦੀਆਂ ਜੀਭਾਂ ਹੁੰਦੀਆਂ, ਹਾਲੇਲੂਇਆ, ਆਪਾਂ ਡਬਲ ਫੇਸ ਹੋ ਹੋ ਕੇ ਚੱਲਦੇ ਹਾਂ।
ਅਸੀਂ ਇੱਕ ਤਾਂ ਪਰਮੇਸ਼ਵਰ ਨੂੰ ਖੁਸ਼ ਕਰਨ ਵਿੱਚ ਲੱਗੇ ਰਹਿੰਦੇ ਹਾਂ ਤੇ ਦੂਜੀ ਆ ਕਿ ਆਪਾਂ ਦੁਨੀਆਦਾਰੀ ਨੂੰ ਖੁਸ਼ ਕਰਨ ਵਿੱਚ ਲੱਗੇ ਰਹਿੰਦੇ ਹਾਂ, ਕਿ ਜਿਹੜਾ ਸਾਡਾ ਡਬਲ ਫੇਸ ਆ, ਦੋ ਜ਼ੁਬਾਨਾਂ ਆ, ਉਹ ਪਰਮੇਸ਼ਵਰ ਵਿੱਚ ਅਸੀਂ ਨਹੀਂ ਚੱਲਦੇ। ਹਾਲੇਲੂਇਆ। ਤੇ ਆਪਾਂ ਇਹਦੇ ਵਿੱਚ ਦੇਖਦੇ ਹਾਂ ਜਿਹੜੇ ਫਰੀਸੀ ਤੇ ਸੰਦੂ ਸੰਦੂਕੀ ਲੋਕ ਸੀਗੇ, ਜੋ ਵਚਨ ਦਾ ਗਿਆਨ ਵੀ ਰੱਖਦੇ ਸੀ, ਜੋ ਵਿਵਸਥਾ ਨੂੰ ਪੂਰਾ ਕਰਨਾ ਵੀ ਜਾਣਦੇ ਸੀ, ਉਹ ਪਰ ਉਹ ਧੰਨਵਾਦ ਕਰਦੇ ਵੀ ਸਨ, ਪਰ ਜਦੋਂ ਉਹਨਾਂ ਨੂੰ ਕੰਫਰਟੇਬਲ ਹੁੰਦਾ ਸੀ ਉਹ ਪਰਮੇਸ਼ਵਰ ਦਾ ਕੀ ਹੈ ਧੰਨਵਾਦ ਕਰਦੇ ਸਨ। ਆਪਾਂ ਦੇਖਦੇ ਹਾਂ ਜਦੋਂ ਮੂਸਾ ਨੇ ਇਜ਼ਰਾਈਲ ਨੂੰ ਇਹ ਇਜ਼ਰਾਈਲ ਲੋਕਾਂ ਨੂੰ ਸਮੁੰਦਰਾਂ ਵਿੱਚੋਂ ਜਦੋਂ ਜਦੋਂ ਉਹਨੇ ਦੋ ਹਿੱਸੇ ਕਰ ਦਿੱਤੇ ਤਾਂ ਪਰਮੇਸ਼ਵਰ ਉਹ ਡਰਦੇ ਸਨ ਕਿ ਨਹੀਂ, ਇਹ ਦੋ ਹਿੱਸੇ ਨਹੀਂ ਹੋ ਸਕਦਾ ਹੈ। ਹਾਲੇਲੂਇਆ। ਜਦੋਂ ਉਹਨਾਂ ਨੇ ਉੱਥੇ ਜਾ ਕੇ ਜਦੋਂ ਮੂਸਾ ਨੇ ਉਸ ਸਮੁੰਦਰ ਨੂੰ ਦੋ ਹਿੱਸਿਆਂ ਦੋ ਹਿੱਸਿਆਂ ਵਿੱਚ ਵੰਡ ਦਿੱਤਾ ਤਾਂ ਕੀ ਉਹਨਾਂ ਲੋਕਾਂ ਨੇ ਵੀ ਕੀ ਪਰਮੇਸ਼ਵਰ ਦਾ ਧੰਨਵਾਦ ਕਰਨਾ ਸ਼ੁਰੂ ਕਰ ਦਿੱਤਾ। ਹਾਲੇਲੂਇਆ। ਯੂਹੰਨਾ ਨੇ ਕੀ ਕਿ ਸੱਪ ਦੇ ਬੱਚਿਓ, ਹਾਲੇਲੂਇਆ, ਕਿ ਜਿਹੜੇ ਪਰਮੇਸ਼ਵਰ ਦਾ ਜਿਹੜਾ ਮੇਰੇ ਵੱਲ ਆਉਂਦੇ ਹੋਏ ਕ੍ਰੋਧ ਅਤੇ ਜੀਭ ਦੁਆਰਾ ਆਪਣੇ ਜਿਹੜਾ ਕਿ ਜੋ ਤੁਹਾਡੇ ਜੀਭ ਵਿੱਚੋਂ ਪਰਮੇਸ਼ਵਰ ਦਾ ਕਈ ਵਾਰੀ ਆਪਾਂ ਕੀ ਆ, ਆਪਣੇ ਮੂੰਹ ਚੋਂ ਕ੍ਰੋਧ ਨਿਕਲਦਾ, ਆਪਾਂ ਕਿਸੇ ਨੂੰ ਗਾਲੀ ਗਲੋਚ ਕਰ ਦਿੰਦੇ ਆ, ਠੀਕ ਆ। ਹਾਲੇਲੂਇਆ। ਇਹ ਸਾਡੇ ਜੀਭ ਦੇ ਅੰਦਰ ਕੀ ਆ ਕਿ ਇਹ ਪਰਮੇਸ਼ਵਰ ਦਾ ਧੰਨਵਾਦ ਕਰਦੇ ਰਹਿਣਾ ਚਾਹੀਦਾ। ਹਾਲੇਲੂਇਆ। ਕਿਉਂਕਿ ਜੋ ਆਪਣੇ ਜੀਭ ਦੇ ਲਫ਼ਜ਼ ਉਹ ਆਪਣੇ ਆਪਣੀ ਜ਼ਿੰਦਗੀ ਵਿੱਚ ਪੂਰੇ ਹੁੰਦੇ ਆ। ਹਾਲੇਲੂਇਆ। ਤੇ ਕਈ ਵਾਰੀ ਆਪਾਂ ਕੀ ਆ, ਆਪਣੇ ਪਾਸਟਰ ਜੀ ਨੇ ਵੀ ਆਪਾਂ ਨੂੰ ਕਈ ਵਾਰੀ ਦੱਸਿਆ ਆ ਕਿ ਜੋ ਆਪਾਂ ਆਪਣੇ ਬੱਚਿਆਂ ਦੇ ਬਾਰੇ ਜੋ ਆਪਾਂ ਅੰਗੀਕਾਰ ਕਰਾਂਗੇ, ਜੋ ਉਹਨਾਂ ਨੂੰ ਪੋਜ਼ੀਟਿਵ ਚੀਜ਼ਾਂ ਕਵਾਂਗੇ, ਉਹ ਪੋਜ਼ੀਟਿਵ ਹੋਣਗੀਆਂ। ਜੇ ਆਪਾਂ ਕਹਾਂਗੇ ਨਹੀਂ ਮੇਰਾ ਬੱਚਾ ਸ਼ੈਤਾਨ ਆ, ਨਹੀਂ, ਆਪਾਂ ਨੂੰ ਉਸ ਟਾਈਮ ਕੀ ਕਰਨਾ ਚਾਹੀਦਾ ਕਿ ਪਰਮੇਸ਼ਵਰ ਤੇਰਾ ਧੰਨਵਾਦ ਕਰਦੇ ਹਾਂ ਕਿ ਜੋ ਤੂੰ ਮੇਰੇ ਬੱਚੇ ਨੂੰ ਚੁਣਿਆ ਤੇ ਪਰਮੇਸ਼ਵਰ ਕੀ ਇਹ ਤੇਰੀ ਆਰਾਧਨਾ ਕਰੇ, ਤੇਰੀ ਉਸਤਤ ਕਰੇ। ਸਾਨੂੰ ਉਸ ਟਾਈਮ ਕੀ ਕਰਨਾ ਚਾਹੀਦਾ ਹੈ ਕਿ ਮੇਰਾ ਪਰਮੇ ਮੇਰਾ ਬੱਚਾ ਜਿਹੜਾ ਕੀ ਆ ਪਰਮੇਸ਼ਵਰ ਵਿੱਚ ਬਚਾ ਲਿਆ ਗਿਆ ਹੈ ਤੇ ਪਰਮੇਸ਼ਵਰ ਦਾ ਹੀ ਧੰਨਵਾਦ ਕਰੇਗਾ। ਹਾਲੇਲੂਇਆ। ਕਿ ਸਾਨੂੰ ਕੀ ਚਾਹੀਦਾ ਕਿ ਹਰ ਟਾਈਮ ਕੀ ਆ ਪਰਮੇਸ਼ਵਰ ਦਾ ਧੰਨਵਾਦ ਕਰਨਾ ਕਹਿਣਾ ਚਾਹੀਦਾ, ਸਾਨੂੰ ਕੁੜਕੁੜਾਉਣਾ ਨਹੀਂ ਚਾਹੀਦਾ, ਕਿ ਸਾਨੂੰ ਉਸ ਦਾ ਸੱਪਾਂ ਦੀ ਤਰ੍ਹਾਂ ਨਹੀਂ ਬਣਨਾ ਚਾਹੀਦਾ ਜਿਨ੍ਹਾਂ ਦੀਆਂ ਦੋ ਜੀਭਾਂ ਆ। ਇੱਕ ਤਰਫ ਤੋਂ ਕਹਿ ਦਿੰਦੇ ਆ ਕਿ ਪਰਮੇਸ਼ਵਰ ਮੈਂ ਤੇਰਾ ਧੰਨਵਾਦ ਵੀ ਕਰਦਾ, ਦੂਜੇ ਪਾਸੇ ਕੀ ਆਪਾਂ ਆਪਾਂ ਜੇ ਕਿ ਕੋਈ ਕੋਈ ਆਪਣੇ ਵਿੱਚ ਕੋਈ ਭੈਣ ਭਰਾ ਬਲੈਸ ਹੋ ਜਾਂਦਾ ਹੈ ਤੇ ਆਪਾਂ ਉਹਦੀ ਬਲੈਸਿੰਗ ਨੂੰ ਦੇਖ ਕੇ ਕਹਿੰਦੇ ਹਾਂ ਕਿ ਪਰਮੇਸ਼ਵਰ ਇਹ ਬੰਦਾ ਤਾਂ ਹਜੇ ਨਵਾਂ ਨਵਾਂ ਚਰਚ ਆਉਣਾ ਸ਼ੁਰੂ ਕੀਤਾ ਕਿ ਇਹਦੀ ਜ਼ਿੰਦਗੀ ਵਿੱਚ ਏਦਾਂ ਬਲੈਸਿੰਗ ਆ, ਕਿ ਆਪਾਂ ਕੀ ਆ ਕੁੜਕੁੜਾਉਣਾ ਸ਼ੁਰੂ ਕਰ ਦਿੰਦੇ ਹਾਂ। ਕਿ ਸਾਨੂੰ ਉਸ ਟਾਈਮ ਕੀ ਕਰਨਾ ਚਾਹੀਦਾ ਕਿ ਪਰਮੇਸ਼ਵਰ ਜੋ ਮੇਰੇ ਭੈਣ ਭਰਾ ਦੀ ਜੋ ਗਵਾਹੀ ਬਣੀ ਆ, ਧੰਨਵਾਦ ਕਰਦੇ ਆ ਕਿ ਇਸੇ ਪ੍ਰਕਾਰ ਦੀ ਜਿਹੜੀ ਗਵਾਹੀ ਵੀ ਆ ਕੀ ਆ ਸਾਡੀ ਸਾਡੀ ਵੀ ਬਣਨੀ ਚਾਹੀਦੀ ਆ, ਕਿ ਸਾਨੂੰ ਵੀ ਪਰਮੇਸ਼ਵਰ ਵਿੱਚ ਬਣੇ ਰਹਿਣਾ ਚਾਹੀਦਾ। ਹਾਲੇਲੂਇਆ। ਤੇ I hope ਤੁਹਾਨੂੰ ਸਭ ਨੂੰ ਜੋ ਮੇਰਾ ਟੌਪਿਕ ਆ ਉਹ ਜੋ ਅੱਜ ਸਮਝ ਆਇਆ ਹੋਵੇਗਾ। ਧੰਨਵਾਦ ਕਰਦੇ ਇਸ ਵਚਨ ਲਈ। ਹਾਲੇਲੂਇਆ।
ਹਾਲੇਲੂਇਆ। ਤੇ ਬੜਾ ਪਾਵਰਫੁਲ ਬਚਨ ਸੀ ਤੇ ਹਰਪ੍ਰੀਤ ਨੇ ਦੱਸਿਆ, ਸਹੀ ਗੱਲ ਆ, ਖੁਦਾ ਨੇ ਆਪਾਂ ਖੁਦਾ ਦੇ ਕੰਮ ਜਿੱਦਾਂ ਕਰਦੇ ਰਹੀਏ ਹਨਾ, ਖੁਦਾ ਆਪਣੀ ਜ਼ਿੰਦਗੀ ਵਿੱਚ ਵੀ ਉਹੀ ਵੱਡੇ ਵੱਡੇ ਕੰਮ ਕਰਦਾ ਰਹਿੰਦਾ ਹਰ ਵੇਲੇ। ਆਪਾਂ ਨੂੰ ਸਹੀ ਗੱਲ ਹੈ ਡੋਲਣਾ ਨਹੀਂ ਚਾਹੀਦਾ, ਆਪਾਂ ਨੂੰ ਆਪਾਂ ਨੂੰ ਡੋਲਣਾ ਨਹੀਂ ਚਾਹੀਦਾ। ਆਪਾਂ ਜ਼ਿੰਦਗੀ ਵਿੱਚ ਆਹ ਪ੍ਰੋਬਲਮ ਆ ਗਈ ਆ, ਆਹ ਆ ਗਈ ਆ, ਨਹੀਂ, ਆਪਾਂ ਹਮੇਸ਼ਾ ਪਰਮੇਸ਼ਰ ਦਾ ਧੰਨਵਾਦ ਕਰਨਾ ਚਾਹੀਦਾ। ਜਦ ਦੁੱਖ ਤਕਲੀਫਾਂ ਜੋ ਵੀ ਆਈਆਂ, ਆਪਾਂ ਪਰਮੇਸ਼ਰ ਦਾ ਧੰਨਵਾਦ ਕਰਨਾ ਚਾਹੀਦਾ। ਤੇ ਮੈਂ ਅਗਲੇ ਹਿੱਸੇ ਵਿੱਚ ਜਾਂਦੇ ਹੋਏ।